ਫਿਲੌਰ ਦੇ ਨਜ਼ਦੀਕ ਪੈਂਦੇ ਪਿੰਡ ਨਗਰ ਵਿਖੇ ਸ਼ੁੱਕਰਵਾਰ ਸ਼ਾਮ ਨੂੰ ਇੱਕ ਗੁੱਜਰ ਭਾਈਚਾਰੇ ਦੇ ਘਰ ਵਿੱਚ ਪਈ ਪਰਾਲੀ ਦੇ ਕੁੱਪਾਂ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੀ ਖਬਰ ਮਿਲਦਿਆਂ ਸਾਰ ਹੀ ਫਿਲੌਰ ਫਾਇਰ ਬ੍ਰਿਗੇਡ ਸਰਵਿਸ ਦੇ ਫਾਇਰਮੈਨਾਂ ਨੇ ਤੁਰੰਤ ਪਹੁੰਚ ਕੇ ਅੱਗ ਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ। ਕਾਫੀ ਜਦੋਜਹਿਦ ਉਪਰੰਤ ਉਹਨਾਂ ਨੇ ਅੱਗ ਤੇ ਕਾਬੂ ਪਾ ਲਿਆ। ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ ਅਲੀ ਨੇ ਦੱਸਿਆ ਕਿ ਅੱਗ ਲੱਗਣ ਸਮੇਂ ਉਹ ਘਰ ਵਿੱਚ ਮੌਜੂਦ ਨਹੀਂ ਸੀ। ਉਸ ਨੂੰ ਬਾਅਦ ਵਿੱਚ ਅੱਗ ਲੱਗਣ ਦਾ ਪਤਾ ਲੱਗਾ ਤਾਂ ਉਹਨਾਂ ਨੇ ਦੱਸਿਆ ਅੱਗ ਲੱਗਣ ਕਾਰਨ ਇੱਕ ਲੱਖ ਰੁਪਏ ਦੀ ਕੀਮਤੀ ਪਰਾਲੀ ਸੜ ਕੇ ਸੁਆਹ ਹੋ ਗਈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਹਸਨਦੀਨ।
ਇਹ ਅੱਗ ਕਿਸ ਤਰ੍ਹਾਂ ਲੱਗੀ ਜੀ?
ਤਾਰ ਤੋਂ ਲੱਗੀ।
ਠੀਕ ਹੈ।
ਹਾਂ,
ਰੱਬ ਵੱਲੋਂ ਹੀ ਲੱਗ ਗਈ ਹੈ, ਪਤਾ ਨਹੀਂ ਕਿੱਥੋਂ।
ਭਾਜੀ, ਪਤਾ ਨਹੀਂ ਕਿੱਦਾਂ ਲੱਗ ਗਈ, ਕਿੱਦਾਂ ਨਹੀਂ, ਇੱਥੇ ਪਤਾ ਹੀ ਨਹੀਂ।
ਨੁਕਸਾਨ ਹੋ ਗਿਆ ਆਪਣਾ?
ਨੁਕਸਾਨ ਹੋ ਹੀ ਗਿਆ ਢਾਈ ਤਿੰਨ ਲੱਖ ਦਾ।
ਤੇ ਕਿੰਨੇ ਕੁੱਪ ਆਪਣੇ ਲੂਹ ਹੋ ਗਏ ਜੀ?
ਕ- ਤਿੰਨ, ਤਿੰਨਾਂ ਤੋਂ ਵੱਧ ਹੀ ਹੈ, ਥੋੜੀ ਉਦਾਂ ਸੀਗੀ, ਤਿੰਨ ਤੋਂ ਕੁੱਪ ਵੱਡੇ।
ਕੀ ਕੀ ਨਾ ਆਪਣਾ?
ਹਸਨਦੀਨ।
ਠੀਕ ਹੈ ਸਰ।
ਭਾਜੀ ਚਾਰ।
ਇਹ ਜੀ ਬਿਜਲੀ ਦੇ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈ ਜੀ।
ਤੇ ਕਿੰਨੇ ਇਹ, ਅੱਗ ਕਿਸ ਚੀਜ਼ ਨੂੰ ਲੱਗੀ ਹੈ ਜੀ?
ਪਰਾਲੀ ਨੂੰ ਜੀ, ਡੰਪ ਕੀਤੀ ਸੀ ਪਰਾਲੀ ਇਹਨਾਂ ਨੇ।
ਤੇ ਕਿੰਨੇ ਡੰਪ ਲੂਹ ਹੋ ਗਏ ਜੀ?
ਤਿੰਨ ਚਾਰ ਲੂ ਹੋ ਗਈ, ਚਾਰ ਲੂ ਹੋ ਗਈ ਜੀ।
ਠੀਕ ਹੈ ਜੀ। ਮੌਕੇ ਤੇ ਕਿੰਨੀਆਂ ਗੱਡੀਆਂ ਆਈਆਂ ਫਸਟ?
ਮੌਕੇ ਦੀ ਦੋ ਗੱਡੀਆਂ ਆਈਆਂ ਫਾਇਰ ਬ੍ਰਿਗੇਡ ਦੀਆਂ, ਫਾਇਰ ਸਟੇਸ਼ਨ ਫਿਲੌਰ ਤੋਂ ਜੀ।